ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਦੇ ਮਸ਼ਹੂਰ ਗਾਇਕ, ਜਿਹੜਾ ਕਿ ਆਪਣੀ ਗਾਇਕੀ ਦੇ ਨਾਲ ਪੂਰੇ ਵਰਲਡ ਦੇ ਵਿੱਚ ਆਪਣੀ ਗਾਇਕੀ ਦਾ ਲੋਹਾ ਮਨਵਾ ਰਹੇ ਨੇ। ਜੇਕਰ ਗੱਲ ਕਰੀਏ ਉਹਨਾਂ ਦੀਆਂ ਮੁਸ਼ਕਲਾਂ ਦੀ, ਜਿਵੇਂ ਜਿਵੇਂ ਉਹ ਲਾਈਵ ਕੰਸਰਟ ਸ਼ੋਅ ਕਰਦੇ ਜਾਂਦੇ ਨੇ, ਨਾਲ ਦੀ ਨਾਲ ਹੀ ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਵੱਲੋਂ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਲਾਅ ਐਂਡ ਆਰਡਰ ਨੂੰ ਲੈ ਕੇ ਧੱਜੀਆਂ ਉਡਾਈਆਂ ਜਾਂਦੀਆਂ ਨੇ, ਕਿਉਂਕਿ ਇਹ ਜਿਹੜੇ ਲਾਈਵ ਸ਼ੋਅ ਹੁੰਦੇ ਨੇ, ਇਹਨਾਂ ਦੀਆਂ ਕੁਝ ਹਦਾਇਤਾਂ ਹੁੰਦੀਆਂ ਨੇ। ਜਦੋਂ ਹਦਾਇਤਾਂ ਤੋਂ ਬਾਹਰ ਗੱਲ ਹੁੰਦੀ ਹੈ ਤਾਂ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ ਸ਼ਿਕੰਜਾ ਕੱਸ ਦਿੰਦੀਆਂ ਨੇ। ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਸੀ, ਚੰਡੀਗੜ੍ਹ ਦੇ ਵਿੱਚ ਸ਼ੋਅ ਨੂੰ ਲੈ ਕੇ ਧੱਜੀਆਂ ਉਡਾਈਆਂ ਗਈਆਂ Diljit Dosanjh ਵੱਲੋਂ। ਦੂਸਰੇ ਪਾਸੇ ਕਿਤੇ ਨਾ ਕਿਤੇ ਜਾ ਕੇ ਨਸ਼ੇ ਨੂੰ ਵੀ ਪ੍ਰਮੋਟ ਕੀਤਾ ਗਿਆ। ਲੇਕਿਨ ਇੱਧਰ ਇੱਕ ਪਾਸੇ Kangana Ranaut ਪੰਜਾਬੀਆਂ ਨੂੰ ਪੁੱਠਾ ਬੋਲਦੀ ਹੈ, ਪੰਜਾਬ ਦੇ ਜਿਹੜੇ ਖਾਸ ਕਰਕੇ ਕਿਸਾਨ ਨੇ, ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਭੜਕਾਊ ਬਿਆਨ ਦਿੱਤੇ ਨੇ Kangana Ranaut ਨੇ, ਯਾਨੀ ਕਿ ਤਾਲਿਬਾਨੀ ਕਿਹਾ, ਬੰਗਲਾਦੇਸ਼ ਵਾਲੇ ਵਰਗੇ ਹਾਲ ਬਣ ਜਾਣੇ ਸੀ, ਹੋਰ ਵੀ ਬੜੇ ਵੱਡੇ ਇਲਜ਼ਾਮ ਲਗਾਏ ਨੇ। ਲੇਕਿਨ ਪਤਾ ਨਹੀਂ Kangana Ranaut ਤੇ Diljit Dosanjh ਦਾ ਕਿਸ ਤਰ੍ਹਾਂ ਦਾ ਜਾਦੂ ਛਾਇਆ ਹੋਇਆ ਹੈ। ਹੁਣ ਫਿਰ ਦਿਲ ਆ ਗਿਆ ਹੈ Diljit Dosanjh ਤੇ ਅਤੇ Diljit Dosanjh ਦੀ ਗਾਇਕੀ ਤੇ। ਨਵੀਂ ਬਣੀ Kangana Ranaut Himachal ਮੰਡੀ ਤੋਂ ਸਾਂਸਦ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਦੂਸਰੇ ਪਾਸੇ ਉਹ ਇੱਕ ਫਿਲਮੀ ਅਦਾਕਾਰਾ ਵੀ ਹੈ। ਹਾਲਾਂਕਿ ਪੰਜਾਬ ਦੀਆਂ ਜਿੰਨੇ ਵੀ ਸਿੱਖ ਅਤੇ ਸਿੱਖ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ ਜੇਕਰ ਉਹਨਾਂ ਦੀ ਫਿਲਮ ਜਿਹੜੀ ਹੈ ਐਮਰਜੈਂਸੀ ਇੱਥੇ ਰਿਲੀਜ਼ ਹੁੰਦੀ ਹੈ, ਸਿਨੇਮਾ ਘਰਾਂ ਦੇ ਵਿੱਚ ਲੱਗਦੀ ਹੈ। ਲੇਕਿਨ ਇਸ ਦੇ ਬਾਵਜੂਦ ਵੀ ਬਿਨਾਂ ਪਰਵਾਹ ਕੀਤੇ Kangana Ranaut Diljit Dosanjh ਦੀ ਸਪੋਰਟ ਕਰ ਰਹੀ ਹੈ, Diljit Dosanjh ਦੇ ਹੱਕ ਵਿੱਚ ਬੋਲ ਰਹੀ ਹੈ। ਉਹਨੇ ਕਿਹਾ ਅਸੀਂ ਕਲਾਕਾਰ, ਖਾਸ ਕਰਕੇ ਉਹਨੇ ਕਿਹਾ Diljit Dosanjh ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਿਹਾ, ਕਿਸੇ ਨੇ ਸ਼ਰਾਬ ਪੀਣੀ ਹੈ ਜਾਂ ਨਹੀਂ ਪੀਣੀ ਉਸ ਦਾ ਨਿੱਜੀ ਮਾਮਲਾ ਹੈ, ਉਸ ਦਾ ਇਹ ਪਰਸਨਲ ਡਿਸੀਜਨ ਹੈ। ਲੇਕਿਨ ਕਿਸੇ ਗੀਤਾਂ ਦੇ ਆਧਾਰ ਤੇ ਕਿਸੇ ਨੂੰ ਨੋਟਿਸ ਜਾਰੀ ਕਰ ਦੇਣਾ, ਕਿਸੇ ਦੇ ਖਿਲਾਫ FIR ਦਰਜ ਕਰਵਾ ਦੇਣੀ, ਉਹ ਕਹਿੰਦੀ ਮੈਂ ਸਾਰੇ ਨਿਯਮ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਉਹ ਭਾਰਤ ਦੀ ਸਰਕਾਰ ਹੋਵੇ, ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਹੈ, ਕਿਉਂਕਿ ਕਲਾਕਾਰ ਜਿਹੜੇ ਹੁੰਦੇ ਨੇ, ਜਿਹੜੇ ਗਾਇਕ ਹੁੰਦੇ ਨੇ, ਫਿਲਮੀ ਐਕਟਰ ਹੁੰਦੇ ਨੇ, ਉਹ ਆਪਣੇ ਕੌਮ ਦਾ, ਆਪਣੇ ਦੇਸ਼ ਦਾ ਸਰਮਾਇਆ ਹੁੰਦੇ ਨੇ। ਜੇਕਰ ਉਹਨਾਂ ਨੇ ਕਿਹਾ ਤੇ ਪੰਜਾਬ ਦੇ ਵਿੱਚ ਵੀ ਹੋਵੇ, ਚਾਹੇ ਉਹ ਭਾਰਤ ਦੇ ਕਿਸੇ ਵੀ ਸੂਬੇ ਦੇ ਵਿੱਚ ਹੋਵੇ, ਯਾਨੀ ਕਿ ਪੂਰੀ ਤਰ੍ਹਾਂ ਫਿਦਾ ਹੋ ਚੁੱਕੀ ਹੈ ਨਵੀਂ ਬਣੀ ਸਾਂਸਦ ਹਿਮਾਚਲ ਮੰਡੀ ਤੂੰ Kangana Ranaut ਅਤੇ ਨਾਲ ਉਹ ਫਿਲਮੀ ਅਦਾਕਾਰਾ ਵੀ ਹੈ। ਉਹਨੇ ਕਿਹਾ ਕਿ ਮੈਂ ਇੱਕ ਠੋਕ ਕੇ, ਇੱਕ ਥਾਪੜ ਕੇ Diljit Dosanjh ਦੇ ਹੱਕ ਵਿੱਚ ਖੜੀ ਹਾਂ ਕਿ ਜੇਕਰ ਕੋਈ ਵੀ ਕਾਰਵਾਈ ਉਹਦੇ ਤੇ ਹੁੰਦੀ ਹੈ ਤਾਂ ਉਹਦਾ ਜਵਾਬ ਮੈਨੂੰ ਚੰਗੀ ਤਰ੍ਹਾਂ ਦੇਣਾ ਆਉਂਦਾ ਹੈ। ਉਹਨੇ ਕਿਹਾ ਕਿ ਗਾਇਕ ਜਾਂ ਫਿਲਮੀ ਅਦਾਕਾਰ ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ। ਉਹਨਾਂ ਕਿਹਾ ਕਈ ਭਾਰਤ ਦੇ ਅਜਿਹੇ ਸੂਬੇ ਨੇ ਜਿੱਥੇ ਨਸ਼ਾ ਬੰਦ ਹੈ, ਨਾ ਤਾਂ ਗਾਇਕ ਪ੍ਰਮੋਟ ਕਰਦੇ ਨੇ, ਲੇਕਿਨ ਫਿਰ ਵੀ ਉੱਥੇ ਚੋਰੀ ਨਾਲ ਸ਼ਰਾਬ ਜਾਂ ਹੋਰ ਤਰ੍ਹਾਂ ਦੇ ਨਸ਼ੇ ਲੋਕਾਂ ਵੱਲੋਂ ਕੀਤੇ ਜਾਂਦੇ ਨੇ। ਫਿਰ ਉਸ ਦੇ ਵਿੱਚ ਕਿਸ ਦਾ ਕਸੂਰ ਹੈ? ਕਿ Diljit Dosanjh ਦਾ ਕਸੂਰ ਹੈ? ਇੱਕ ਥਾਪੜ ਕੇ ਖੜ ਗਈ ਹੈ, ਛਾ ਗਈ ਹੈ ਇੱਕ ਵਾਰ ਫਿਰ ਪੰਜਾਬੀਆਂ ਦੇ ਦਿਲਾਂ ਉੱਤੇ, ਖਾਸ ਕਰਕੇ Diljit Dosanjh ਦੇ ਹੱਕ ਵਿੱਚ ਬੋਲੀ ਹੈ Kangana Ranaut। ਲੱਗਦਾ ਹੈ ਕਿ ਪੂਰੀ ਤਰ੍ਹਾਂ ਜਿਹੜਾ ਦਬਦਬਾ ਬਣਾ ਲਿਆ ਹੈ Kangana Ranaut ਨੇ ਦਿਲਜੀਤ ਉੱਤੇ, ਦਿਲਜੀਤ ਉੱਤੇ ਫਿਦਾ ਹੋ ਗਈ ਹੈ, ਕਿਉਂਕਿ ਦੂਸਰੀ ਵਾਰ ਲਗਾਤਾਰ Diljit Dosanjh ਦੇ ਹੱਕ ਵਿੱਚ ਖੜ ਗਈ ਹੈ ਫਿਲਮੀ ਅਦਾਕਾਰਾ ਅਤੇ ਨਵੀਂ ਬਣੀ ਸਾਂਸਦ ਭਾਰਤੀ ਜਨਤਾ ਪਾਰਟੀ ਦੀ Kangana Ranaut। ਧੰਨਵਾਦ।